ਬੀਤੇ ਕੱਲ ਹੁਸ਼ਿਆਰਪੁਰ ਸੀਆਈਏ ਦੀ ਟੀਮ ਤੇ ਇੱਕ ਅਪਰਾਧਕ ਕਿਸਮ ਦੇ ਨੌਜਵਾਨ ਵੱਲੋਂ ਉਸ ਵਕਤ ਹਮਲਾ ਕਰ ਦਿੱਤਾ ਜਦੋਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਲਈ ਗਈ ਸੀ ਤੇ ਇਸ ਹਮਲੇ 'ਚ ਇੱਕ ਪੁਲਿਸ ਨੌਜਵਾਨ ਸ਼ਹੀਦ ਹੋ ਗਿਆ। ਅੱਜ ਸ਼ਹੀਦ ਪੁਲਿਸ ਨੌਜਵਾਨ ਦੇ ਕਾਤਲ ਰਾਣਾ ਮਨਸੂਰਪੁਰੀਆ ਦਾ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ, ਜਿਸ ਵਿੱਚ ਉਹ ਮੌਕੇ ਤੇ ਹੀ ਢਹਿ ਢੇਰੀ ਹੋ ਗਿਆ। ਸੂਚਨਾ ਮਿਲਦਿਆਂ ਹੀ ਤੁਰੰਤ ਮੌਕੇ ਤੇ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਪਹੁੰਚੇ ਤੇ ਮੌਕੇ ਦਾ ਦੌਰਾ ਕੀਤਾ। ਮੀਡੀਆ ਨਾਲ ਗੱਲਬਾਤ ਦੌਰਾਨ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਬੀਤੇ ਕੱਲ ਤੋਂ ਹੀ ਪੁਲਿਸ ਦੀਆਂ ਟੀਮਾਂ ਰਾਣਾ ਮਨਸੂਰਪੁਰ ਦੀ ਭਾਲ 'ਚ ਲੱਗੀਆਂ ਹੋਈਆਂ ਸਨ ਤੇ ਪਹਿਲਾਂ ਕੱਲ ਹਾਜੀਪੁਰ ਦੇ ਜੰਗਲ ਪੁਲਿਸ ਵੱਲੋਂ ਖੰਗਾਲੇ ਗਏ ਸੀ ਤੇ ਅੱਜ ਮੁੜ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਰਾਣਾ ਮਨਸੂਰਪੁਰ ਨੂੰ ਕਿਸੇ ਵਿਅਕਤੀ ਵੱਲੋਂ ਪੰਗਾਲਾ ਨਜ਼ਦੀਕ ਛੱਡਿਆ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਵੱਲੋਂ ਲਗਭਗ ਪੰਜ ਕਿਲੋਮੀਟਰ ਦੇ ਇਲਾਕੇ ਦੱਬ ਕੇ ਪੈਟਰੋਲਿੰਗ ਕੀਤੀ ਗਈ ਤੇ ਜਦੋਂ ਰਾਣੇ ਨੂੰ ਪੁਲਿਸ ਵੱਲੋਂ ਦੇਖਿਆ ਗਿਆ ਤਾਂ ਉਸ ਵੱਲੋਂ ਫਿਰ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਉਸ ਨੂੰ ਕਾਬੂ ਕਰਨ ਲਈ ਫਾਇਰਿੰਗ ਕੀਤੀ, ਜਿਸ ਵਿੱਚ ਰਾਣਾ ਮਨਸੂਰਪੁਰੀਆ ਦੀ ਮੌਕੇ ਤੇ ਹੀ ਮੌਤ ਹੋ ਗਈ।
ਹਾਂਜੀ, ਰੈਡੀ ਜੀ?
ਹਾਂਜੀ ਹਾਂਜੀ।
ਹਾਂਜੀ ਸਰ, ਰੋਲ।
ਹਾਂਜੀ ਸਰ।
हाँ सर, भाई पीछे ले आ।
ਲਿਆ।
सर, अभी जो Encounter हुआ, उसको लेकर के आपको क्या इनपुट थी पुलिस के पास?
ਦੇਖੋ, ਜਿਹੜਾ ਬੰਦਾ ਗੋਲੀਆਂ ਚਲਾਏਗਾ, ਲੋਕਾਂ ਨੂੰ ਮਾਰੇਗਾ, ਉਹ ਬੰਦਾ ਪੁਲਿਸ ਤੋਂ, ਕਾਨੂੰਨ ਤੋਂ ਬਚ ਕੇ ਨਹੀਂ ਭੱਜ ਸਕਦਾ ਕਿੱਥੇ ਵੀ। ਜਿਹੜਾ ਕੱਲ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਅ, ਸਾਡੀ ਜਦੋਂ ਸੀਆਈਏ ਟੀਮ ਇੱਕ ਕ੍ਰਿਮੀਨਲ ਜਿਹੜਾ ਹੈਗਾ ਅ, ਸੁਖਵਿੰਦਰ ਰਾਣਾ, ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ, ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀਗੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ। ਅਨਫੋਰਚੂਨੇਟਲੀ ਸਾਡੇ ਕਾਂਸਟੇਬਲ ਅੰਮ੍ਰਿਤਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ। ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਬਚ ਕੇ ਨਹੀਂ ਜਾ ਸਕਦਾ। ਜਦੋਂ ਉਹ ਲੋਕਾਂ ਦੇ ਉੱਪਰ ਕਾਤਲਾਨਾ ਹਮਲੇ ਕਰੇਗਾ, ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ, ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ। ਅਸੀਂ ਕਮਿਟਡ ਹਾਂ ਪੰਜਾਬ 'ਚ law and order, peace and harmony maintain ਕਰਨ ਵਾਸਤੇ। ਸਾਡੀ ਟੀਮਸ ਕੱਲ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ 'ਚ ਲੱਗੀ ਹੋਈ ਸੀਗੀ। ਸਾਡੇ ਸਾਰੇ ਜੀਓਜ਼, ਛੇ ਸੱਤ ਸਾਡੇ ਡੀਐਸਪੀਜ਼, ਤਿੰਨ ਸਾਡੇ ਐਸਪੀਜ਼, ਸਾਡੀ ਸੀਆਈਏ ਟੀਮ, ਸਾਡੇ ਛੇ ਸੱਤ ਐਸਐਚਓਜ਼, ਵੱਖ-ਵੱਖ ਆਲਮੋਸਟ ਸਾਡੀ ਜਿਹੜੀ ਹੈਗੀ ਵੀਹ ਟੀਮਾਂ ਜਿਹੜੀ ਇਸ ਚੀਜ਼ 'ਚ ਇਹਦੀ ਭਾਲ 'ਚ ਲੱਗੀ ਹੋਈ ਸੀਗੀ ਕਿ ਇਹਨੂੰ ਛੇਤੀ ਤੋਂ ਛੇਤੀ ਫੜ ਕੇ ਕਾਬੂ ਕੀਤਾ ਜਾਵੇ ਤੇ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾਵੇ। ਤੇ ਸਪੈਸੀਫਿਕ ਲੀਡ ਸਾਡੇ ਕੋਲੇ ਕੱਲ ਵੀ ਸੀਗੀਆਂ, ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਅ, ਉੱਪਰ ਆਪਣੇ ਹਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ। ਉਧਰ ਉਧਰ ਸਾਡਾ ਕੋਰਡਨ ਐਂਡ ਸਰਚ ਆਪਰੇਸ਼ਨ ਕੱਲ ਚੱਲਦਾ ਰਿਹਾ। ਅੱਜ ਸਾਡੇ ਕੋਲੇ ਲੀਡ ਸੀਗੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਗਾਲੇ ਤੋਂ ਆ ਗਏ ਇੱਧਰ ਪਿੱਛੇ ਜਿਹੜੇ ਪਿੰਡ ਹੈਗੇ, ਉੱਥੇ ਇੱਕ ਚੌਰਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ ਸਾਢੇ ਨੌਂ ਵਜੇ। ਉਸ ਤੋਂ ਬਾਅਦ ਸਾਡੇ ਕੋਲੇ ਹੋਰ ਸਪੈਸੀਫਿਕ ਲੀਡ ਆਈ ਲਗਭਗ ਮੇਰੇ ਖਿਆਲ ਪੰਜ ਵਜੇ ਦਾ ਟਾਈਮ ਰਿਹਾ ਹੋਏਗਾ, ਤੇ ਉਦੋਂ ਦੱਸਿਆ ਗਿਆ ਕਿ ਢਾਈ ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿੱਛੇ ਖੇਤਾਂ ਦੇ ਵੱਲ ਉਧਰ, ਜਿੱਧਰ ਕਾਫੀ ਡੈਂਸ ਫੋਰੈਸਟ ਹੈਗਾ ਛੋਟਾ। ਤੇ ਅਸੀਂ ਸਾਡੀ ਟੀਮਸ ਨੇ ਆ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ, ਉਹਦਾ ਲਗਭਗ ਪੰਜ ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵੱਖ-ਵੱਖ ਥਾਵਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਰਡਨ ਕੀਤਾ ਹੋਇਆ ਸੀਗਾ। ਤੇ ਅਸੀਂ ਜਿੱਦਾਂ ਜਿੱਦਾਂ ਮੂਵਮੈਂਟ ਇਹਦਾ ਸਾਨੂੰ ਟਰੇਸ ਹੋ ਰਿਹਾ ਸੀਗਾ, ਹਾਲਾਂਕਿ ਤਿੰਨ ਚਾਰ ਘੰਟਾ ਡਿਲੇ ਤੋਂ ਚੱਲ ਰਿਹਾ ਸੀਗਾ ਸਾਡਾ ਟਰੈਕਿੰਗ, ਬਟ ਸਾਡੀ ਟੀਮਸ ਲੱਗੀ ਹੋਈਆਂ ਸੀ। ਅੱਜ ਜਦੋਂ ਸ਼ਾਮ ਨੂੰ ਇੱਥੇ ਮੇਰੇ ਖਿਆਲ ਲਗਭਗ ਛੇ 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 ਸਾਢੇ ਛੇ ਵਜੇ ਦਾ ਟਾਈਮ ਰਿਹਾ ਹੈਗਾ, ਜਦੋਂ ਸਾਡੀ ਟੀਮ ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇ ਹੋਏ ਆ ਰਹੀ ਸੀਗੀ, ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ ਇਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ। ਪੁਲਿਸ ਟੀਮ ਨੂੰ ਦੇਖਦੇ ਹੋਏ ਸਿੱਧਾ ਹੀ ਇਸਨੇ, ਮਤਲਬ ਇਹਦੀ ਡੇਅਰਿੰਗ ਤੁਸੀਂ ਦੇਖੋ ਕਿ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਹੋਏ ਕੱਲ ਇਹਨੇ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ। ਇਮੀਡੀਏਟਲੀ ਸਾਡੀ ਟੀਮਸ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ, ਆਲਰੇਡੀ ਇਹਦੀ ਭਾਲ ਚੱਲ ਰਹੀ ਸੀਗੀ, ਉਹਨਾਂ ਨੇ ਰਿਟੇਲੀਏਟ ਕੀਤਾ। ਆ ਬੰਦੇ ਨੇ ਐਸਕੇਪ ਕਰਦੇ ਹੋਏ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਫੇਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਨੇ ਜਿਹੜਾ ਹੈਗਾ ਰਿਟੈਲੀਏਟ ਕਰਦੇ ਹੋਏ ਐਕਸਚੇਂਜ ਆਫ ਫਾਇਰ 'ਚ ਜਿਹੜਾ ਇਹ ਤੇ ਬੁਲਟ ਇੰਜਰੀਜ਼ ਹੋਈ ਤੇ ਜਦੋਂ ਐਗਜ਼ਾਮਿਨ ਕੀਤਾ ਗਿਆ ਤੇ ਆ ਫਿਰ ਮੌਕੇ ਤੇ ਡੈੱਡ ਪਾਇਆ ਗਿਆ। ਤੇ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਇਸ ਤਰੀਕੇ ਤੇ ਹੀਨੀਅਸ ਕ੍ਰਾਈਮ ਨੂੰ ਕਮਿਟ ਕਰੇਗਾ ਤੇ ਉਹ ਕਾਨੂੰਨ ਦੇ ਜਿਹੜੇ ਹੈਗੇ ਸਿਕੰਜੇ ਤੋਂ ਬਾਹਰ ਬਚ ਕੇ ਜਾ ਸਕਦਾ, ਪੋਸੀਬਲ ਨਹੀਂ ਹੈਗਾ। ਸਾਡੀ ਟੀਮਸ ਨੇ ਬੜਾ ਚੰਗਾ ਕੰਮ ਕਰਦੇ ਹੋਏ, ਸਾਡੇ ਸਾਰੀ ਟੀਮਾਂ ਇਨਫੈਕਟ ਸਾਰੇ ਅਸੀਂ ਲੱਗੇ ਹੋਏ ਹੈਗੇ ਤੇ ਸਾਰਿਆਂ ਨੇ ਜਿਹੜਾ ਚੌਵੀ ਘੰਟੇ ਜਿਹੜੇ ਹੈਗੇ ਉਹ ਲਗਭਗ ਸਾਨੂੰ ਕ੍ਰਾਈਮ ਕਮਿਟ ਹੋਣ ਤੋਂ ਬਾਅਦ ਇਹਨੂੰ ਟਰੇਸ ਕਰਨ ਚ ਲੱਗੇ ਹੈਗੇ। ਤੇ ਚਲੋ ਮਤਲਬ ਡੈਥ ਹੋਣਾ ਜਿਹੜਾ ਹੈਗਾ ਉਹ ਇੱਕ ਡਿਫਰੈਂਟ ਗੱਲ ਹੈਗੀ, ਬਟ ਅਸੀਂ ਇਹਨੂੰ ਟਰੇਸ ਕੀਤਾ ਤੇ ਐਕਸਚੇਂਜ ਆਫ ਫਾਇਰ ਤੇ ਇਹਨੇ ਸਾਨੂੰ ਚੈਲੰਜ ਕੀਤਾ ਤੇ ਅਲਟੀਮੇਟਲੀ ਉਹ ਆਪਣੇ ਐਕਟ ਵਾਸਤੇ ਰਿਸਪੌਂਸਿਬਲ ਹੈਗਾ।
Sir, ਕਿੰਨੇ ਕਿੰਨੇ ਲੋਕ ਸੀਗੇ ਸਰ ਅੱਜ ਸਰ?
ਕਿੱਥੇ?
ਬਾਈਕ ਤੇ ਜਿਵੇਂ ਇੱਕ ਸੀਸੀਟੀਵੀ ਫੁਟੇਜ ਵੀ ਚੱਲ ਰਹੀ ਹੈ, ਦੋ ਲੋਕ ਸੀਗੇ।
ਨਹੀਂ, ਆ ਦੋ ਲੋਕ ਮੈਂ ਫੁਟੇਜ ਤੁਹਾਨੂੰ ਸ਼ੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ ਤੁਹਾਨੂੰ ਸ਼ੇਅਰ ਕੀਤੀ ਕਿ ਦੋ ਲੋਕ ਜਿਹੜੇ ਹੈਗੇ ਉਹ ਇੱਥੇ ਹੀ ਜਿਹੜਾ ਪੈਟਰੋਲ ਪੰਪ ਹੈਗਾ ਪਿੱਛੇ, ਇਸ ਪੈਟਰੋਲ ਪੰਪ ਤੇ ਇੱਕ ਮੁੰਡਾ ਹੈਗਾ ਜਿਹੜਾ ਇੱਥੇ ਇਹਦਾ ਆਇਰਨ ਆਇਰਨ ਸ਼ਾਪ ਤੇ ਕੰਮ ਕਰਦਾ, ਉਹਨੂੰ ਲੈ ਕੇ ਉਹਦਾ ਮੋਟਰਸਾਈਕਲ ਲੈ ਕੇ ਆ ਪੈਟਰੋਲ ਪੰਪ ਤੇ ਦੋ ਸੌ ਰੁਪਏ ਦਾ ਪੈਟਰੋਲ ਪਵਾ ਕੇ ਫਿਰ ਉਹ ਮੈਂ ਤੁਹਾਨੂੰ ਦੱਸਿਆ ਜਿਹੜਾ ਚੌਰਸਤੇ ਤੇ ਉੱਥੇ ਇਹਨੇ ਉਹਨੇ ਮੁੰਡੇ ਨੇ ਡ੍ਰੌਪ ਕੀਤਾ। ਹਾਲਾਂਕਿ ਉਹ ਇਸ ਦੇ ਕੰਮ ਤੋਂ ਅਣਜਾਣ ਸੀਗਾ ਤੇ ਉਹਨੂੰ ਜਸਟ ਇਹਨੇ ਕਿਹਾ ਕਿ ਮੈਨੂੰ ਤੂੰ ਡ੍ਰੌਪ ਕਰਕੇ ਆ, ਤੇ ਉਹ ਡ੍ਰੌਪ ਕੀਤਾ ਉਹਨੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਔਨ ਫੁੱਟ ਹੀ ਸੀਗਾ ਜਿਹੜਾ ਡਿਫਰੈਂਟ ਡਿਫਰੈਂਟ ਉਹ ਖੇਤਾਂ ਵੱਲੋਂ ਹੋ ਕੇ ਤੇ ਪਿਆਲਿਆਂ ਚੋਂ ਹੋ ਕੇ ਤੇ ਮੂਵ ਕਰ ਰਿਹਾ ਸੀਗਾ। ਫਿਰ ਇਹਨੂੰ ਕਿਸੇ ਇੱਕ ਬੰਦੇ ਨੇ ਲੋਕੇਟ ਕੀਤਾ ਜਿੱਥੇ ਇਹਨੇ ਜਰਦਾ ਤੇ ਪਾਨ ਬੀੜੀ ਜਿਹੜੀ ਹੈਗੀ ਉਹ ਡਿਮਾਂਡ ਕੀਤੀ ਕਿਸੇ ਬੰਦੇ ਤੋਂ। ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਸਾਡੀ ਟੀਮਸ ਆਲਰੇਡੀ ਲੋਕੇਟ ਕਰ ਰਹੀਆਂ ਸੀਗੀਆਂ ਇਹਨੂੰ, ਤੇ ਆ ਜਿਹੜਾ ਹਾਦਸਾ ਵਾਪਰਿਆ, ਜਿਹੜਾ ਐਕਸਚੇਂਜ ਆਫ ਫਾਇਰ ਹੋਇਆ, ਤੇ ਐਕਸਚੇਂਜ ਆਫ ਫਾਇਰ 'ਚ ਜਿਹੜਾ ਹੈਗਾ ਇਹਨੇ
ਸਰ, ਵੈਪਨ ਕਿੰਨੇ ਕਿ ਸਰ ਜਿਹੜੇ ਸੀਗੇ ਤੇ ਤੋਂ ਕਿੰਨੇ ਵੈਪਨ?
ਜਿਹੜਾ ਵੈਪਨ ਹੈਗਾ ਇਹਦਾ ਔਨ the spot ਹੀ ਹੈਗਾ, ਉੱਥੇ ਕ੍ਰਾਈਮ ਸੀਨ ਤੇ ਹੀ ਹੈਗਾ, ਕ੍ਰਾਈਮ ਸੀਨ ਪ੍ਰੀਜ਼ਰਵਡ ਹੈਗਾ। ਸਾਡੀ ਐਫਐਸਐਲ ਟੀਮ ਆਏਗੀ, ਸਾਰਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗਾ, ਉਸ ਦੇ ਮੁਤਾਬਿਕ ਜਿਹੜਾ ਸਟੈਂਡਰਡ ਪ੍ਰੋਟੋਕੋਲਸ ਜਿਹੜੇ ਹੈਗੇ ਸਾਡੇ, ਉਹਦੇ ਮੁਤਾਬਿਕ ਇਨਵੈਸਟੀਗੇਸ਼ਨ ਕੈਰੀ ਆਊਟ ਕੀਤਾ ਜਾਏ ਕੀਤਾ।
ਸਰ, ਕੱਲ ਕੱਲ ਸਰ ਜਦੋਂ ਇਹ ਸਾਰਾ ਕੁਝ ਕਰਕੇ ਭੱਜਿਆ, ਕੱਲ ਕੀ ਸਿਚੁਏਸ਼ਨ ਸੀ? ਕਿਵੇਂ ਉਹ ਸੀਨ ਜਿਹੜਾ ਹੈ ਉਹ ਕ੍ਰੀਏਟ ਹੋਇਆ? ਕਿਵੇਂ ਇੱਕ ਜਿਹੜੇ ਜਵਾਨ ਦੀ ਸ਼ਹਾਦਤ ਹੋਈ ਹੈ? ਕੱਲ ਕੀ ਕੀ ਸਿਚੁਏਸ਼ਨ ਸੀ ਸਰ ਉੱਥੇ? ਕਿਵੇਂ ਇਹਨੇ ਕੀਤਾ ਹਮਲਾ?
ਦੇਖੋ, ਕੱਲ ਜਦੋਂ ਸਾਡੀ ਟੀਮ ਗਈ ਹੈਗੀ ਰੇਡ ਕਰਨ ਵਾਸਤੇ ਤੇ ਪਾਰਟਿਕੂਲਰ ਇਨਫੋਰਮੇਸ਼ਨ ਤੇ ਸਾਡੀ ਟੀਮ ਗਈ ਹੈਗੀ, ਇਨ ਬਿਟਵੀਨ ਜਿਹੜਾ ਇਹਦੇ ਘਰ ਹੀ ਰੇਡ ਕਰਨ ਸਾਡੀ ਟੀਮ ਜਾ ਰਹੀ ਹੈਗੀ, ਸਾਡੀ ਟੀਮ ਨੇ ਇਹਨੂੰ ਰਸਤੇ 'ਚ ਘਰ ਤੋਂ ਪਹਿਲਾਂ ਹੀ ਅ, ਇਹਨੂੰ ਐਂਟਰ ਇੰਟਰਸੈਪਟ ਕੀਤਾ ਤੇ ਉੱਥੇ ਸਾਡੀ ਟੀਮ ਨੇ ਦੋ ਮੁਲਾਜ਼ਮਾਂ ਨੇ ਉਤਰ ਕੇ ਇਮੀਡੀਏਟਲੀ ਉਹਦੇ rushed and they try to apprehend him। ਤੇ ਉਹ ਜਦੋਂ ਐਪਰੀਹੈਂਡ ਕਰਨ ਵਾਸਤੇ ਉਹਦੇ ਵੱਲ ਵਧ ਹੀ ਰਹੇ ਸੀਗੇ, ਕਿਉਂਕਿ ਆ ਬੰਦਾ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਅੱਠ ਐਫ ਆਈ ਆਰ ਇੱਥੇ ਪਹਿਲਾਂ ਤੋਂ ਦਰਜ ਹੈਗੇ, ਜਿਹਦੇ ਵਿੱਚ ਮਰਡਰ ਦੇ F I R, attempt to murder ਦੇ ਐਫ ਆਈ ਆਰ, ਲੂਟ ਦੇ, ਰੋਬਰੀ ਦੇ ਐਫ ਆਈ ਆਰ, ਲੜਾਈ ਝਗੜੇ ਦੇ, ਨਾਰਕੋਟਿਕਸ ਦੇ, ਇਲੀਗਲ ਆਰਮਸ ਦੇ ਐਫ ਆਈ ਆਰ ਇੱਥੇ ਪਹਿਲਾਂ ਤੋਂ ਹੈਗੇ ਦਰਜ। ਤੇ ਉਹ ਇਹਨੇ ਇਮੀਡੀਏਟਲੀ ਰਿਟੇਲੀਏਟ ਕਰਦੇ ਹੋਏ ਸਾਡੀ ਟੀਮ ਨੂੰ ਈਵਨ ਮਤਲਬ ਅ, ਅ, ਮੌਕਾ ਨਹੀਂ ਮਿਲਿਆ ਰੈਸਪੌਂਡ ਕਰਨ ਦਾ, ਤੇ ਇਹਨੇ ਪਹਿਲਾਂ ਫਾਇਰ ਕਰਤਾ ਸਾਡੀ ਟੀਮ ਤੇ, ਤੇ ਇਹਦੇ ਕਰਕੇ ਜਿਹੜਾ ਹੈਗਾ ਉਹ ਅ, ਸਾਡੇ ਮੁਲਾਜ਼ਮ ਦੀ ਸ਼ਹਾਦਤ ਹੋਈ। ਤੇ ਫਿਰ ਦੂਜੇ ਮੁਲਾਜ਼ਮ ਤੇ ਵੀ ਇਹਨੇ ਫਾਇਰ ਕੀਤਾ, ਇਹ ਲੱਕੀਲੀ ਹੀ ਗੋਟ ਸੇਵਡ। ਤੇ ਫਿਰ ਉਹਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਬਟ ਕਿਉਂਕਿ ਇੱਕ ਮੁਲਾਜ਼ਮ ਸਾਡਾ ਆਲਰੇਡੀ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟ ਫਸਟ ਏਡ ਤੇ ਹਸਪੀਟਲ ਲੈ ਕੇ ਜਾਣਾ ਜ਼ਰੂਰੀ ਸੀਗਾ, ਤੇ ਉਹਨੇ ਇਹਦਾ ਪਿੱਛਾ ਛੱਡਦੇ ਹੋਏ ਉੱਥੇ ਉਹ ਹਸਪੀਟਲ ਲੈ ਕੇ ਰਸ਼ ਕੀਤਾ ਸੀ। Unfortunately we could not save him. ਤੋ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਫਿਰ ਇਹਦੇ ਪਿੱਛੇ ਲੱਗੇ ਹੈਗੇ।
ਸਰ, ਜਿਵੇਂ ਲਗਾਤਾਰ ਭੱਜ ਰਿਹਾ ਸੀਗਾ, ਕਿਸੇ ਕਿਸੇ ਗੈਂਗ ਦੇ ਨਾਲ ਕੋਈ ਇਹਦਾ ਕਨੈਕਸ਼ਨ ਸਾਹਮਣੇ ਆਇਆ ਹੁਣ ਤੱਕ? ਕੌਣ ਇਹਦੀ ਮਦਦ ਕਰ ਰਿਹਾ ਸੀ? ਕਿਵੇਂ ਅੱਗੇ ਤੋਂ ਅੱਗੇ ਜਾ ਰਿਹਾ ਸੀ?
ਨਹੀਂ ਜੀ, ਇਹਦਾ ਹਾਲੇ ਤੱਕ ਕਿਸੇ ਵੀ ਕਿਸੇ ਵੀ ਤਰੀਕੇ ਦੀ ਗੈਂਗ ਦੇ ਨਾਲ ਕੋਈ ਸੰਬੰਧ ਜਿਹੜਾ ਨਹੀਂ ਹੈਗਾ, but yes, he is a hardcore criminal, ਕਿਉਂਕਿ ਤੁਸੀਂ ਦੇਖ ਰਹੇ ਹੋ ਇਹਦਾ ਅੱਠ ਐਫ ਆਈ ਆਰ ਇੱਥੇ ਪਹਿਲਾਂ ਤੋਂ ਦਰਜ ਹੈਗੇ। ਮਰਡਰ the F I R ਕੱਲ ਇੱਕ ਹੋਰ ਦਰਜ ਕੀਤਾ, ਦੋ ਪਰਚੇ ਟੋਟਲ ਕੱਲ ਵਾਲੇ ਨੂੰ ਮਿਲਾ ਕੇ ਮਰਡਰ ਦੇ, ਦੋ F I R attempt to murder ਦੇ, ਉਸ ਤੋਂ ਇਲਾਵਾ ਨਾਰਕੋਟਿਕ ਦੇ, ਰੋਬਰੀ ਦੇ ਐਫ ਆਈ ਆਰ ਤੇ ਲੜਾਈ ਝਗੜੇ ਦੇ ਤੇ ਇਲੀਗਲ ਆਰਮਸ ਦੇ ਐਫ ਆਈ ਆਰ ਇੱਥੇ ਹੈਗੇ।
ਠੀਕ ਹੈ, thank you, thank you ਜੀ।